Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫਿਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਅੱਜ ਮੈਂ ਕੁਛ ਕੁ ਗੱਲਾਂ ਕਰਨੀਆਂ ਸੀਗੀਆਂ ਤੇ ਇਹ ਆਖਰੀ ਵੀਡੀਓ ਹੋਊਗੀ। ਇਸ ਤੋਂ ਬਾਅਦ ਮੈਂ ਕਿਸੇ ਨੂੰ ਕੋਈ ਜਵਾਬ ਨਹੀਂ ਦੇਣਾ, ਕੋਈ ਸਫਾਈਆਂ ਨਹੀਂ ਦੇਣੀਆਂ।
ਵੈਸੇ ਇੱਕ ਦਿਨ ਪਹਿਲਾਂ ਵੀ ਤੂੰ ਵੀਡੀਓ ਪਾਈ ਸੀ ਜਿਹਦੇ ਵਿੱਚ ਕਹਿੰਦੀ ਸੀ ਕਿ ਮੇਰੀ ਆਹ ਆਖਰੀ ਵੀਡੀਓ ਹੋਊਗੀ। ਆ ਆਖਰੀ ਵੀਡੀਓ, ਆਖਰੀ ਵੀਡੀਓ ਕਹਿ ਕੇ ਤੁਸੀਂ ਕਿਉਂ ਵਿਊ ਲੈਂਦੇ? ਜੇ ਆਖਰੀ ਵੀਡੀਓ ਬਣਾਉਣੀ, ਇੱਕ ਵਾਰ ਬਣਾ ਕੇ ਦਫਾ ਕਰੋ, ਵਾਰੀ ਵਾਰੀ ਵੀਡੀਓ ਕਾਹਤੋਂ ਪਾਉਂਦੇ ਆ? ਜੇ ਤੁਸੀਂ ਉਹਦੇ ਬਾਅਦ ਨਹੀਂ ਵੀਡੀਓਜ਼ ਪਾਉਣੀਆਂ, ਨਹੀਂ ਵਲੌਗ ਬਣਾਉਣੇ, ਤਾਂ ਆਖਰੀ ਵੀਡੀਓ ਵਾਲੀ ਵੀ ਵੀਡੀਓ ਨਾ ਪਾਓ ਨਾ, ਸਿੱਧਾ ਹੀ ਬੰਦ ਕਰੋ। ਹੁਣ ਤੁਸੀਂ ਲੋਕਾਂ ਕੋਲੋਂ ਮਿੰਨਤਾਂ ਕਰਵਾਉਣੀਆਂ ਵੀ ਨਹੀਂ ਦੀਦੀ ਤੁਸੀਂ ਵੀਡੀਓ ਪਾਇਆ ਕਰੋ, ਨਹੀਂ ਭੈਣੇ ਤੁਸੀਂ ਵੀਡੀਓ ਪਾਇਆ ਕਰੋ, ਫੇਰ ਤੁਸੀਂ ਵੀਡੀਓ ਪਾਉਂਗੇ। ਤੁਹਾਨੂੰ ਕੁਝ ਜ਼ਿਆਦਾ ਹੀ ਸ਼ੌਂਕ ਆ ਮਿੰਨਤਾਂ। ਤੇ ਰਹੀ ਗੱਲ ਵੀ ਕਿਸੇ ਨੂੰ ਸਫਾਈਆਂ ਨਹੀਂ ਦੇਣੀਆਂ, ਕਿਸੇ ਨੂੰ ਜਵਾਬ ਨਹੀਂ ਦੇਣੇ, ਪਹਿਲਾਂ ਤੁਸੀਂ ਉਹੋ ਜਿਹੇ ਕੰਮ ਕਰੋ ਹੀ ਨਾ ਜਿਹਦੇ ਕਰਕੇ ਤੁਹਾਨੂੰ ਬਾਅਦ ਵਿੱਚ ਸਫਾਈਆਂ ਦੇਣੀਆਂ ਪੈਣ, ਬਾਅਦ ਵਿੱਚ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣੇ ਪੈਣ। ਤੁਸੀਂ ਇਹੋ ਜਿਹੇ ਕੰਮ ਕਰੋ ਹੀ ਨਾ। ਕਿਉਂ ਡਿਪਰੈਸ਼ਨ ਵਾਲਾ ਝੂਠਾ ਡਰਾਮਾ ਰਚਿਆ ਤੁਸੀਂ? ਸਿਰਫ ਔਰ ਸਿਰਫ ਵਿਊਜ਼ ਲੈਣ ਦੇ ਲਈ, ਆਪਦਾ ਅਲੱਗ ਤੋਂ ਇੱਕ ਚੈਨਲ ਚਲਾਉਣ ਦੇ ਲਈ ਕਿਉਂ ਇੰਨਾ ਡਰਾਮਾ ਰਚਿਆ? ਫਿਰ ਤੁਸੀਂ ਕਹਿੰਦੇ ਅਸੀਂ ਕਿਸੇ ਦੇ ਸਵਾਲਾਂ ਦੇ ਜਵਾਬ ਨਹੀਂ ਦੇਣੇ, ਅਸੀਂ ਕਿਸੇ ਨੂੰ ਸਫਾਈਆਂ ਨਹੀਂ ਦੇਣੀਆਂ।
ਮੈਂ ਪਹਿਲਾਂ ਵੀ ਇਹ ਗੱਲ ਬਹੁਤ ਵਾਰ ਕਹਿ ਚੁੱਕੀ ਹਾਂ ਵੀਡੀਓ ਦੇ ਵਿੱਚ ਵੀ, ਕਿਸੇ ਦਾ ਡਿਪਰੈਸ਼ਨ ਮਜ਼ਾਕ ਨਹੀਂ ਹੈਗਾ। ਡਿਪਰੈਸ਼ਨ ਇੱਕ ਮਾਨਸਿਕ ਬਿਮਾਰੀ ਹੈ, ਸਰੀਰਕ ਬਿਮਾਰੀ ਨਹੀਂ ਹੈਗੀ ਕਿ ਜਿਹੜੀ ਨੂੰ ਤੁਸੀਂ ਦੇਖ ਕੇ ਜੱਜ ਕਰ ਸਕੋ ਜਾਂ ਜਿਹੜੀ ਮੈਂ ਤੁਹਾਨੂੰ ਦਿਖਾ ਸਕਾਂ ਕਿ ਮੈਨੂੰ ਆਹ ਪ੍ਰੋਬਲਮ ਆ।
ਹਾਂ, ਡਿਪਰੈਸ਼ਨ ਇੱਕ ਮਾਨਸਿਕ ਬਿਮਾਰੀ ਹੈ, ਸਰੀਰਕ ਬਿਮਾਰੀ ਨਹੀਂ। ਇਹਨੂੰ ਆਪਾਂ ਦਿਖਾ ਨਹੀਂ ਸਕਦੇ, ਜਿਹਨੂੰ ਹੈਗੀ ਉਹੀ ਜਾਣਦਾ। ਪਰ ਜਿਹੜਾ ਸਾਹਮਣੇ ਵਾਲਾ ਬੰਦਾ, ਉਹਨੂੰ ਵੇਖ ਕੇ ਪਤਾ ਲੱਗ ਜਾਂਦਾ ਵੀ ਹਾਂ, ਇਹਨੂੰ ਡਿਪਰੈਸ਼ਨ ਹੈਗਾ ਜਾਂ ਨਹੀਂ ਹੈਗਾ। ਸਾਹਮਣੇ ਵਾਲੇ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਗੱਲਾਂ ਤੋਂ, ਉਹਦੇ ਹਾਵ ਭਾਵ ਤੋਂ ਪਤਾ ਲੱਗ ਜਾਂਦਾ ਵੀ ਇਹਨੂੰ ਡਿਪਰੈਸ਼ਨ ਹੈਗਾ ਕਿ ਨਹੀਂ ਹੈਗਾ। ਤੁਸੀਂ ਲੋਕਾਂ ਨੂੰ ਪਾਗਲ ਬਣਾਇਆ ਵਾ ਵੀ ਲੋਕੀ ਪਾਗਲ ਹੀ ਆ। ਤੁਸੀਂ ਕਹਿ ਦੋ ਕਿ ਸਾਨੂੰ ਡਿਪਰੈਸ਼ਨ ਆ ਤੇ ਹਾਂ ਤੁਹਾਨੂੰ ਡਿਪਰੈਸ਼ਨ ਹੈਗਾ, ਲੋਕਾਂ ਨੂੰ ਕਿਹੜਾ ਕੁਝ ਪਤਾ ਲੱਗਣਾ ਵਾ।
ਕਾਫੀ ਲੋਕੀ ਕਹਿੰਦੇ ਆ ਕਿ ਮਹਿਕ ਨੇ ਕਮੈਂਟ ਬੰਦ ਕਰ ਦਿੱਤੇ, ਇੰਸਟਾ ਤੇ ਮੈਸੇਜ ਆਉਂਦੇ ਆ ਕਿ ਤੁਸੀਂ ਕਮੈਂਟ ਬੰਦ ਕਰ ਦਿੱਤੇ।
ਹਾਂ, ਫਿਰ ਕਿਉਂ ਕਮੈਂਟ ਬੰਦ ਕੀਤੇ ਤੁਸੀਂ? ਜੇ ਤੁਸੀਂ ਸੱਚੇ ਆ, ਤੁਹਾਨੂੰ ਪਤਾ ਤੁਸੀਂ ਕੁਝ ਗਲਤ ਨਹੀਂ ਕੀਤਾ, ਲੋਕੀ ਜੋ ਮਰਜ਼ੀ ਬੋਲੀ ਜਾਣ, ਤੁਸੀਂ ਕਮੈਂਟ ਆਫ ਕਿਉਂ ਕੀਤੇ? ਕਮੈਂਟ ਆਫ ਕਰਨ ਦਾ ਕੋਈ ਮਤਲਬ ਵੀ ਨਹੀਂਗਾ। ਜੇ ਤੁਹਾਨੂੰ ਪਤਾ ਤੁਸੀਂ ਗਲਤ ਆ ਤੇ ਤੁਸੀਂ ਕਮੈਂਟ ਆਫ ਕਰੋਗੇ, ਤੁਸੀਂ ਉਹ ਗੱਲਾਂ ਨਹੀਂ ਜਰ ਸਕਦੇ, ਤੁਹਾਨੂੰ ਪਤਾ ਵੀ ਇੱਥੇ ਤੁਹਾਡੀ ਗਲਤੀ ਹੈ, ਲੋਕਾਂ ਨੂੰ ਪਤਾ ਲੱਗ ਗਿਆ, ਤੁਸੀਂ ਕਮੈਂਟ ਬੰਦ ਕਰੋਗੇ। ਤੁਹਾਨੂੰ ਪਤਾ ਵੀ ਤੁਸੀਂ ਸਹੀ ਆ, ਤੁਸੀਂ ਕੁਝ ਗਲਤ ਨਹੀਂ ਕੀਤਾ, ਲੋਕਾਂ ਨੇ ਜੋ ਬੋਲਣਾ ਬੋਲੀ ਜਾਂਦੇ, ਤੁਸੀਂ ਕਮੈਂਟ ਔਨ ਰੱਖੋ। ਕਮੈਂਟ ਕਾਹਦੇ ਵਾਸਤੇ ਬੰਦ ਕਰਦੇ ਆ? ਜੋ ਤੁਹਾਨੂੰ ਲੋਕੀ ਟਰੋਲ ਕਰਨ ਲੱਗ ਜਾਂਦੇ, ਕਮੈਂਟਾਂ ਦੇ ਵਿੱਚ ਆ ਕੇ ਬੋਲਣ ਲੱਗ ਜਾਂਦੇ, ਵੀਡੀਓ ਤੁਸੀਂ ਬੰਦ ਕਰਵਾ ਨਹੀਂ ਸਕਦੇ, ਕਮੈਂਟਾਂ ਦੇ ਵਿੱਚ ਆ ਕੇ ਬੋਲਣ ਲੱਗ ਜਾਂਦੇ, ਫਿਰ ਤੁਸੀਂ ਕਮੈਂਟ ਆਫ ਕਰ ਦਿੰਦੇ, ਕਿਉਂ ਕਰਦੇ ਆ?
ਤਾਂ ਉਹਦਾ ਰੀਜ਼ਨ ਇਹ ਆ ਕਿ ਮੈਂ ਮੈਂਟਲੀ ਉਸ ਕੰਡੀਸ਼ਨ ਦੇ ਵਿੱਚ ਨਹੀਂ ਹੈਗੀ ਕਿ ਮੈਂ ਐਵੇਂ ਦੀਆਂ ਗੱਲਾਂ ਸੁਣ ਸਕਾਂ, ਕੁਛ ਫਾਲਤੂ ਦੇ ਸਵਾਲ, ਕੁਛ ਫਾਲਤੂ ਦੇ ਇਲਜ਼ਾਮ ਜਿਹੜੇ ਮੈਂ ਬਰਦਾਸ਼ਤ ਕਰ ਸਕਾਂ। ਮੇਰੇ
ਹਾਂ, ਤੁਸੀਂ ਇਸ ਹਾਲਤ ਦੇ ਵਿੱਚ ਹੈ ਨਹੀਂਗੇ ਵੀ ਤੁਸੀਂ ਫਾਲਤੂ ਕਮੈਂਟ ਦੇਖ ਸਕੋ, ਫਾਲਤੂ ਕਮੈਂਟਾਂ ਦਾ ਰਿਪਲਾਈ ਕਰ ਸਕੋ, ਉਹਨਾਂ ਨੂੰ ਬਰਦਾਸ਼ਤ ਕਰ ਸਕੋ। ਪਰ ਬਿਮਾਰ ਹੋਣ ਦੇ ਬਾਵਜੂਦ, ਡਿਪਰੈਸ਼ਨ ਦੇ ਵਿੱਚ ਹੋਣ ਦੇ ਬਾਵਜੂਦ ਵੀ ਤੁਸੀਂ ਵਲੌਗ ਬਣਾ ਸਕਦੇ ਹੋ। ਜਦੋਂ ਡਿਪਰੈਸ਼ਨ ਦੇ ਵਿੱਚ ਸੀਗੇ, ਐਪੀਸੋਡ 1, ਐਪੀਸੋਡ 2, ਹੁਣ ਸਵਾਲਾਂ ਦੇ ਜਵਾਬ ਪਾਰਟ 1, ਪਾਰਟ 2, ਇੰਨਾ ਤੁਸੀਂ ਕਰ ਸਕਦੇ ਆ। ਇਹ ਕਰਨ ਦੀ ਤੁਹਾਡੇ ਵਿੱਚ ਹਿੰਮਤ ਹੈਗੀ ਆ, ਪਰ ਤੁਸੀਂ ਕਮੈਂਟ ਨਹੀਂ ਪੜ੍ਹ ਸਕਦੇ। ਕਿਉਂ ਬਾਈ? ਜੇ ਬਿਮਾਰ ਆ ਤੁਸੀਂ, ਡਿਪਰੈਸ਼ਨ ਦੇ ਵਿੱਚ ਹੈਗੇ ਆ, ਵਲੌਗਿੰਗ ਬੰਦ ਕਰੋ ਨਾ। ਵਲੌਗਿੰਗ ਕਰਨ ਨਾਲ ਤੁਹਾਡਾ ਡਿਪਰੈਸ਼ਨ ਘੱਟ ਜੂਗਾ?
ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਮੇਰਾ ਐਵੇਂ ਦਾ ਹਿਸਾਬ ਕਿਤਾਬ ਹੋਇਆ ਵਾ ਕਿ ਮੈਂ ਕਿਸੇ ਨੂੰ ਮਿਲਣਾ, ਮੈਂ ਬਾਹਰ ਅੰਦਰ ਜਾਣਾ ਮੈਨੂੰ ਜਮਾਂ ਹੀ ਪਸੰਦ ਨਹੀਂ ਹੈਗਾ।
ਜਿੱਥੋਂ ਤੱਕ ਮੈਨੂੰ ਪਤਾ ਵੀ ਜਿਹੜੇ ਬੰਦੇ ਨੂੰ ਡਿਪਰੈਸ਼ਨ ਹੋਵੇ, ਡਿਪਰੈਸ਼ਨ ਦੇ ਵਿੱਚ ਹੋਵੇ ਜਿਹੜਾ ਬੰਦਾ, ਉਹਨੂੰ ਬਾਹਰ ਤੋਰਾ ਫੇਰਾ ਕਰਵਾਈਏ, ਬਾਹਰਲੀ ਹਵਾ ਦਵਾਈਏ, ਘੁੰਮੇ ਫਿਰੇ, ਉਹਦਾ ਡਿਪਰੈਸ਼ਨ ਦੂਰ ਹੁੰਦਾ ਵਾ, ਉਹ ਠੀਕ ਹੁੰਦਾ। ਪਰ ਇਹ ਕਹਿੰਦੀ ਹੈ ਮੈਂ ਬਾਹਰ ਘੁੰਮਾਂ ਫਿਰਾਂ ਨਾ, ਤੁਰਾਂ ਫਿਰਾਂ, ਤਾਂ ਮੈਨੂੰ ਡਿਪਰੈਸ਼ਨ ਹੋਰ ਵੱਧਦਾ ਵਾ। ਇੱਦਾਂ ਕਿਵੇਂ ਹੋ ਸਕਦਾ? ਡਾਕਟਰ ਤਾਂ ਸਲਾਹ ਦਿੰਦੇ ਆ ਬਾਹਰ ਤੁਰੋ ਫਿਰੋ, ਘੁੰਮੋ, ਤੁਹਾਡਾ ਧਿਆਨ ਕਿਸੇ ਹੋਰ ਪਾਸੇ ਜਾਵੇ। ਜਿੰਨਾ ਗੱਲਾਂ ਕਰਕੇ ਤੁਹਾਨੂੰ ਡਿਪਰੈਸ਼ਨ ਹੋਇਆ, ਉੱਧਰ ਤੁਹਾਡਾ ਧਿਆਨ ਜਾਵੇ ਹੀ ਨਾ, ਆਸੇ ਪਾਸੇ ਧਿਆਨ ਹੋਵੇ ਤੁਹਾਡਾ। ਪਰ ਤੁਸੀਂ ਕਹਿੰਦੇ ਮੈਂ ਇੱਕ ਬੰਦ ਕਮਰੇ ਦੇ ਵਿੱਚ ਰਹਿ ਕੇ ਮੇਰਾ ਡਿਪਰੈਸ਼ਨ ਠੀਕ ਹੁੰਦਾ ਵਾ, ਜੇ ਮੈਂ ਬਾਹਰ ਤੁਰਾਂ ਫਿਰਾਂ ਮੇਰਾ ਡਿਪਰੈਸ਼ਨ ਵੱਧਦਾ ਵਾ। ਇਹ ਕਿੱਧਰ ਦੀ ਗੱਲ ਆ? ਕੋਈ ਲੌਜਿਕ ਹੈਗਾ ਇਸ ਗੱਲ ਦੇ ਵਿੱਚ? ਕਿਉਂਕਿ ਮੈਨੂੰ ਕੋਈ ਲੌਜਿਕ ਨਹੀਂ ਦਿਸਦਾ ਪਿਆ।
ਮੈਨੂੰ ਬਹੁਤ ਔਖਾ ਲੱਗਦਾ ਆ। ਮੈਨੂੰ ਐਂ ਲੱਗਦਾ ਕਿ ਕੋਈ ਮਿਲੂਗਾ, ਕੀ ਗੱਲ ਕਰੂੰਗੀ, ਕੀ ਕਰੂੰਗੀ ਬਾਹਰ ਜਾ ਕੇ ਮੈਂ।
ਬਸ ਇੰਨੀ ਕੁ ਗੱਲ ਕਰਕੇ ਬਾਹਰ ਨਹੀਂ ਜਾਂਦੀ ਕਿ ਵੀ ਹਾਂ ਲੋਕੀ ਕੀ ਕਹਿਣਗੇ, ਲੋਕ ਤੈਨੂੰ ਬੁਲਾਉਣਗੇ, ਕਿਵੇਂ ਬੋਲੇਂਗੀ, ਹਨਾ, ਕੀ ਕਹੇਂਗੀ ਤੂੰ। ਇਸੇ ਗੱਲ ਕਰਕੇ ਨਹੀਂ ਜਾਂਦੀ, ਇਸੇ ਗੱਲ ਕਰਕੇ ਤੇ ਡਿਪਰੈਸ਼ਨ ਨਹੀਂ ਠੀਕ ਹੁੰਦਾ ਗਾ। ਫਿਰ ਇੰਨਾ ਕੁ ਬਈ ਡਿਪਰੈਸ਼ਨ ਤਾਂ ਮੈਨੂੰ ਵੀ ਰਹਿੰਦਾ, ਮਤਲਬ ਕਿ ਆਹ ਬਿਮਾਰੀ ਜੀ ਤਾਂ ਮੈਨੂੰ ਵੀ ਹੈਗੀ ਆ। ਫਿਰ ਇਹ ਹਿਸਾਬ ਨਾਲ ਵੀ ਮੈਨੂੰ ਹੁੰਦਾ ਮੈਂ ਬਾਹਰ ਜਾਊਂਗੀ, ਬਾਹਰ ਕੀ ਛੱਡੋ, ਮੈਨੂੰ ਜੋ ਫੋਨ ਆ ਜਾਂਦਾ ਨਾ, ਮੈਂ ਕਹਿੰਦੀ ਨਹੀਂ ਮੈਂ ਕੀ ਗੱਲ ਕਰੂੰਗੀ, ਮੈਨੂੰ ਕੋਈ ਗੱਲ ਤਾਂ ਕਰਨੀ ਆਉਂਦੀ ਨਹੀਂ, ਬਸ ਹਾਲ ਚਾਲ ਪੁੱਛ ਕੇ ਮੈਂ ਕਹਿ ਦਿੰਦੀ ਵੀ ਹਾਂ ਹੋਰ ਦੱਸੋ, ਹੋਰ ਦੱਸੋ ਕਰੀ ਜਾਂਦੀ ਰਹਿੰਦੀ ਹਾਂ ਮੈਂ, ਵੀ ਮੈਨੂੰ ਗੱਲਬਾਤ ਤਾਂ ਕੋਈ ਆਉਂਦੀ ਨਹੀਂ। ਇਹਦਾ ਮਤਲਬ ਮੈਨੂੰ ਵੀ ਡਿਪਰੈਸ਼ਨ, ਇਸ ਕਰਕੇ ਮੇਰੇ ਨਾਲ ਆਹ ਕੁਛ ਹੁੰਦਾ ਵਾ। ਨਹੀਂ ਫਿਰ ਆਈਂ ਹੈ ਨਾ, ਕਿਉਂਕਿ ਇਹ ਵੀ ਕਹਿੰਦੀ ਹੈ ਨਾ ਵੀ ਇਹਨੂੰ ਆਏਂ ਹੁੰਦਾ ਮੈਂ ਸਾਹਮਣੇ ਹੋਏ ਬੰਦੇ ਨਾਲ ਕੀ ਗੱਲ ਕਰੂੰਗੀ, ਉਹ ਮੈਨੂੰ ਕੁਛ ਪੁੱਛ ਲੂਗਾ, ਮੈਂ ਕੀ ਜਵਾਬ ਦਊਂਗੀ, ਕਿਵੇਂ ਗੱਲ ਕਰੂੰਗੀ। ਫਿਰ ਇਹ ਸਾਰਾ ਕੁਛ ਤਾਂ ਮੇਰੇ ਨਾਲ ਹੀ ਹੁੰਦਾ। That means ਵੀ ਮੈਨੂੰ ਡਿਪਰੈਸ਼ਨ ਆ, ਮੈਂ ਡਿਪਰੈਸ਼ਨ ਦੇ ਵਿੱਚ, ਫਿਰ ਤਾਂ ਮੈਨੂੰ ਵੀ ਡਾਕਟਰਾਂ ਕੋਲ ਜਾਣਾ ਚਾਹੀਦਾ। ਫਿਰ ਐਂ ਕਰਦੀ ਹਾਂ ਮੈਂ ਵੀ ਮਹਿਕ ਵਾਂਗੂ ਨਾ ਵਲੌਗਿੰਗ ਸ਼ੁਰੂ ਕਰ ਦਿੰਦੀ ਹਾਂ, ਸ਼ਾਇਦ ਮੇਰਾ ਡਿਪਰੈਸ਼ਨ ਠੀਕ ਹੋ ਜੇ। Episode 1, episode 2, part 1, part 2।
ਮੈਂ ਇੱਦਾਂ ਕਰਦੀ ਨਾ, ਫਿਰ ਮੇਰਾ ਵੀ ਡਿਪਰੈਸ਼ਨ ਠੀਕ ਹੋ ਜਾਊਗਾ। ਫਿਰ ਇਹੀ ਇੱਕ ਤਰੀਕਾ, ਕਿਉਂਕਿ ਜਿਹੜੇ ਡਾਕਟਰਾਂ ਦੇ ਤਰੀਕੇ ਆ, ਬਾਹਰ ਘੁੰਮੋ ਫਿਰੋ, ਧਿਆਨ ਤੁਹਾਡਾ ਹੋਰ ਪਾਸੇ ਜਾਵੇ, ਇਹ ਤਾਂ ਸਾਰੇ ਫੇਲ ਹੋ ਗਏ। ਹੁਣ ਤਾਂ ਬਸ ਇੱਕੋ ਇੱਕ ਤਰੀਕਾ ਡਿਪਰੈਸ਼ਨ ਠੀਕ ਕਰਨ ਦਾ, ਵਲੋਗਿੰਗ। ਸਿਰਫ ਔਰ ਸਿਰਫ ਡਿਪਰੈਸ਼ਨ ਕਿਉਂ, ਕੋਈ ਵੀ ਬਿਮਾਰੀ ਆ, ਵੱਡੀ ਤੋਂ ਵੱਡੀ, ਛੋਟੀ ਤੋਂ ਛੋਟੀ, ਉਹਨੂੰ ਠੀਕ ਕਰਨ ਦਾ ਇੱਕੋ ਇੱਕ ਤਰੀਕਾ ਸੌਰੀ, ਡਿਪਰੈਸ਼ਨ ਕਹੀ ਜਾਂਦੀ ਆ, ਉਲਝਾਈ ਦਿੱਤਾ, ਵਲੋਗਿੰਗ, ਵਲੋਗਿੰਗ, ਵਲੋਗਿੰਗ ਕਰੋ, ਸਾਰੀਆਂ ਬਿਮਾਰੀਆਂ ਦਾ ਹੱਲ ਹੋ ਜਾਊਗਾ। ਡਾਕਟਰ ਐਵੇਂ ਫਿਰਦੇ ਆ। ਆਹ ਜਿਹੜੇ ਹੁਣ ਡਾਕਟਰੀ ਦੀ ਪੜ੍ਹਾਈ ਕਰੀ ਜਾਂਦੇ ਆ, ਬਈ ਨਾ ਕਰੋ ਡਾਕਟਰੀ ਦੀ ਪੜ੍ਹਾਈ, ਕਿਸੇ ਕੋਲ ਨਹੀਂ ਆਉਣਾ, ਕਿਸੇ ਨੇ ਵੀ ਨਹੀਂ ਆਉਣਾ ਡਾਕਟਰ ਕੋਲ ਹੁਣ। ਸਾਰੇ ਵਲੋਗਿੰਗ ਵੱਲ ਜਾਣਗੇ, ਜਿਹੜਾ ਵੀ ਬਿਮਾਰ ਆ ਉਹ ਵਲੋਗਿੰਗ ਕਰੂਗਾ, ਬੰਦਾ ਠੀਕ ਹੋ ਜਾਊਗਾ।
ਤਾਂ ਦੂਜੀ ਗੱਲ, ਕਈ ਲੋਕੀ ਕਹਿੰਦੇ ਆ ਕਿ ਮਹਿਕ ਵੀਡੀਓ ਪਾ ਕੇ ਝੂਠ ਬੋਲ ਰਹੀ ਆ, ਇਹ ਵਿਊ ਲੈਣਾ ਚਾਹੁੰਦੀ ਆ, ਤਾਂ ਡਿਪਰੈਸ਼ਨ ਦਾ ਨਾਮ ਲੈ ਕੇ।
ਜੇ ਤੂੰ ਕਹਿੰਦੀ ਵੀ ਲੋਕੀ ਝੂਠ ਬੋਲਦੇ ਆ, ਲੋਕਾਂ ਦਾ ਇਹ ਸੋਚਣਾ ਗਲਤ ਆ ਵੀ ਤੂੰ ਡਿਪਰੈਸ਼ਨ ਦਾ ਨਾਮ ਲੈ ਕੇ ਵਿਊ ਲੈਣੀ ਆ, ਤੇ ਫਿਰ ਵੀਡੀਓ ਕਿਉਂ ਬਣਾਉਣੀ ਆ? ਤੂੰ ਲੋਕਾਂ ਨੂੰ ਸੱਚਾ ਸਾਬਿਤ ਕਰਨਾ, ਜਿੰਨਾ ਚਿਰ ਤੂੰ ਜਮਾਂ ਠੀਕ ਨਹੀਂ ਹੁੰਦੀ, ਵੀਡੀਓਜ਼ ਬੰਦ ਕਰ। ਜਦੋਂ ਵੀ ਤੂੰ ਵੀਡੀਓ ਅਪਲੋਡ ਕਰਦੀ ਆ, ਹਾਂਜੀ ਮੈਂ ਬਿਮਾਰ ਸੀਗੀ, ਹੁਣ ਮੈਂ ਪਹਿਲਾਂ ਇੰਨੀ ਵੀ ਸਟੇਜ 'ਤੇ ਸੀ, ਹੁਣ ਮੈਂ ਇੰਨੀ ਵੀ ਸਟੇਜ 'ਤੇ ਆ ਗਈ ਹਾਂ, ਹਾਂਜੀ ਹੁਣ ਮੈਂ ਠੀਕ ਆ, ਨਹੀਂ ਮੈਂ ਹੁਣ ਫੇਰ ਠੀਕ ਨਹੀਂ ਗੀ, ਮੈਂ ਫੇਰ ਉਵੇਂ ਹੋ ਗਈ ਹਾਂ, ਹਾਂਜੀ ਡਿਪਰੈਸ਼ਨ ਮੇਰਾ ਆਏਂ ਆ, ਡਿਪਰੈਸ਼ਨ ਮੇਰਾ ਉਹ ਆ, ਮੇਰਾ ਇੱਦਾਂ ਜੀ ਕਰਦਾ, ਮੇਰਾ ਉੱਦਾਂ ਜੀ ਕਰਦਾ ਵਾ। ਇੱਦਾਂ ਕਰ ਕਰਕੇ ਤੂੰ ਵਿਊ ਹੀ ਤਾਂ ਲਈ ਜਾਂਦੀ ਆ, ਹੋਰ ਕੀ ਕਰੀ ਜਾਂਦੀ ਆ? ਜੇ ਤੂੰ ਬਿਮਾਰ ਹੈਗੀ ਆ ਭੈਣੇ, ਸਿੱਧੀ ਗੱਲ ਆ, ਵਲੌਗ ਕਰ ਬੰਦ। ਲੋਕੀ ਤੈਨੂੰ ਕੁਛ ਨਹੀਂ ਕਹਿੰਦੇ। ਜਦੋਂ ਠੀਕ ਹੋ ਗਈ ਨਾ ਜਮਾਂ, ਉਦੋਂ ਵਲੋਗਿੰਗ ਸ਼ੁਰੂ ਕਰਦੀ ਆ ਆਪਦੀ, ਉਦੋਂ ਫੇਰ ਵਾਪਸ ਆ ਜੀ। ਇਹ ਨਹੀਂ ਗਾ ਵੀ ਜੇ ਤੂੰ 2, 4, 6 ਮਹੀਨੇ ਵੀਡੀਓਜ਼ ਨਾ ਪਾਏਂਗੀ ਤਾਂ ਤੇਰਾ ਚੈਨਲ ਬੰਦ ਹੋ ਜਾਊਗਾ, ਨਹੀਂ ਹੁੰਦਾ ਗਾ। ਹਾਂ, ਵਿੱਚ ਦੀ ਹਫ਼ਤੇ 2 ਹਫ਼ਤਿਆਂ ਬਾਅਦ ਇੱਕ ਸ਼ਾਰਟ ਅਪਲੋਡ ਕਰ ਦਿਆ ਕਰ, ਇੱਕ ਵੀਡੀਓ ਅਪਲੋਡ ਕਰ ਦਿਆ ਕਰ ਹਫ਼ਤੇ 2 ਹਫ਼ਤਿਆਂ ਬਾਅਦ। ਪਰ ਤੂੰ ਤਾਂ ਡੇਲੀ ਉਹ ਵਲੌਗ ਕਰਦੀ ਆ, ਅਪਲੋਡ ਕਰਦੀ ਆ ਵੀਡੀਓਜ਼। ਫਿਰ ਇੱਥੋਂ ਤਾਂ ਐਂ ਸਾਬਿਤ ਹੁੰਦਾ ਨਾ ਵੀ ਤੂੰ ਬਿਮਾਰ ਨਹੀਂ ਗੀ, ਸਿਰਫ ਬਿਮਾਰ ਹੋਣ ਦਾ ਡਰਾਮਾ ਕਰਦੀ ਆ, ਵਿਊ ਲੈਂਦੀ ਆ ਬਿਮਾਰੀ ਦੇ ਨਾਮ ਤੋਂ।
ਵੀ ਝੂਠ ਨਹੀਂ ਬੋਲਦਾ ਹੁੰਦਾ ਤੇ ਨਾ ਹੀ ਕੋਈ ਵਿਊ ਲੈਣਾ ਚਾਹੁੰਦਾ ਆ, ਤੇ ਇਹੋ ਜਿਹੇ ਵਿਊ ਕੋਈ ਲਵੇ ਵੀ ਨਾ। ਤੇ
ਹਾਂ, ਇਹੋ ਜਿਹੇ ਵਿਊ ਕੋਈ ਵੀ ਨਹੀਂ ਲੈਣਾ ਚਾਹੁੰਦਾ, ਪਰ ਤੁਸੀਂ ਲੈ ਰਹੇ ਹੋ ਵਿਊ, ਬਿਮਾਰੀ ਦਾ ਨਾਮ ਲੈ ਕੇ ਵਿਊ ਲੈ ਰਹੇ ਹੋ। ਜੇ ਤੁਸੀਂ ਬਿਮਾਰ ਹੈਗੇ ਆ ਭਾਈ, ਵਲੋਗਿੰਗ ਬੰਦ ਕਰੋ। ਮੈਂ ਤਾਂ ਵਾਰ-ਵਾਰ ਇੱਕੋ ਗੱਲ ਕਹੂੰਗੀ ਵੀਡੀਓ ਦੇ ਵਿੱਚ, ਵਲੋਗਿੰਗ ਬੰਦ ਕਰੋ, ਬੰਦ ਕਰੋ, ਵੀਡੀਓ ਬਣਾਉਣਾ ਬੰਦ ਕਰੋ। ਜੇ ਤੁਸੀਂ ਬਿਮਾਰ ਹੈਗੇ, ਵੀਡੀਓ ਬਣਾਉਣਾ ਬੰਦ ਕਰੋ। ਵਲੋਗਿੰਗ ਵੀਡੀਓ ਬਣਾਉਣਾ ਕੋਈ ਇਹ ਦਵਾਈ ਹੈ, ਕੋਈ ਇਹ ਮੈਡੀਸਿਨ ਹੈ? ਡਾਕਟਰਾਂ ਨੇ ਕਿਹਾ ਤੁਹਾਨੂੰ ਵੀਡੀਓ ਬਣਾਓ, ਤੁਸੀਂ ਠੀਕ ਹੋ ਜਾਓਗੇ? ਕੀ ਚੀਜ਼ ਕੀ ਹੈ ਵੀਡੀਓ ਬਣਾਉਣਾ? ਜਿਹੜੇ ਤੁਸੀਂ ਬਿਮਾਰ ਹੁੰਦੇ ਆ ਫਿਰ ਵੀ ਵੀਡੀਓ ਬਣਾਉਂਦੇ ਤੁਸੀਂ।
ਬਾਕੀ ਰਹੀ ਗੱਲ, ਜੇ ਮੈਂ ਡਿਪਰੈਸ਼ਨ ਬਾਰੇ ਗੱਲ ਕਰਕੇ ਆਪਣੇ ਬਾਰੇ ਹੀ ਗੱਲ ਕਰਦੀ ਹਾਂ, ਮੈਂ ਕਿਸੇ ਦੇ ਬਾਰੇ ਗੱਲ ਨਹੀਂ ਕਰ ਰਹੀ ਹੈਗੀ, ਨਾ ਮੈਂ ਕਿਸੇ ਦਾ ਮਜ਼ਾਕ ਬਣਾ ਰਹੀ ਹਾਂ ਤੇ ਨਾ ਹੀ ਮੈਂ ਕਿਸੇ ਤੇ ਇਲਜ਼ਾਮ ਲਾ ਰਹੀ ਹਾਂ।
ਭੈਣਾ, ਗੱਲ ਇਹ ਨਹੀਂ ਗੀ ਵੀ ਤੂੰ ਕਿਸੇ ਤੇ ਇਲਜ਼ਾਮ ਲਾ ਰਹੀ ਹੈ ਜਾਂ ਨਹੀਂ ਲਾ ਰਹੀ ਹੈ। ਗੱਲ ਇਹ ਆ ਵੀ ਜੇ ਤੈਨੂੰ ਡਿਪਰੈਸ਼ਨ ਹੈਗਾ ਭੈਣੇ, ਵੀਡੀਓ ਬਣਾਉਣੀ ਜ਼ਰੂਰੀ ਹੈ ਇੱਥੇ ਫਿਰ? ਡਿਪਰੈਸ਼ਨ ਆ, ਆਪਦਾ ਆਸੇ-ਪਾਸੇ ਘੁੰਮ ਫਿਰ, ਵਧੀਆ ਇਲਾਜ ਕਰਵਾ, ਠੀਕ ਆ? ਵੀਡੀਓ ਬਣਾਉਣਾ ਤਾਂ ਕੋਈ ਹੱਲ ਨਹੀਂ ਗਾ ਨਾ ਡਿਪਰੈਸ਼ਨ ਦਾ। ਤੂੰ ਵੀਡੀਓ ਬਣਾਉਣੀ ਆ, ਵਿੱਚ ਰੋਨੀ ਆ ਧੋਨੀ ਆ, ਮੈਨੂੰ ਡਿਪਰੈਸ਼ਨ ਆ ਸਟੇਜ ਆ ਗਈ, ਇਹ ਹੋ ਗਿਆ, ਉਹ ਹੋ ਗਿਆ, ਤੇ ਫਿਰ ਇੱਥੋਂ ਵਿਊ ਹੀ ਲੈਣੀ ਆ, ਤੂੰ ਹੋਰ ਕੀ ਕਰਦੀ ਡਿਪਰੈਸ਼ਨ ਦਾ ਨਾਮ ਲੈ ਕੇ?
ਇਹਨੂੰ ਵਿਊ ਲੈਣਾ ਨਾ ਕਵਾਂਗੇ ਤਾਂ ਹੋਰ ਕੀ ਕਵਾਂਗੇ? ਬਿਮਾਰ ਆ ਤੁਸੀਂ, ਚਲੋ ਠੀਕ ਆ, ਦਵਾਈ ਲਓ, ਆਪਦਾ ਘੁੰਮੋ ਫਿਰੋ, ਧਿਆਨ ਹੋਰ ਪਾਸੇ ਹੋਵੇ। ਬਾਈ ਮੈਨੂੰ ਤਾਂ ਸਮਝ ਨਹੀਂ ਆਉਂਦੀ, ਤੁਸੀਂ ਬਿਮਾਰ ਆ ਤੇ ਵਲੌਗਿੰਗ ਇਹਦਾ ਕੀ ਹੱਲ ਆ? ਬਿਮਾਰੀ ਦਾ ਕੋਈ ਹੱਲ ਆ ਇਹ ਵਲੌਗਿੰਗ? ਦੱਸੋ ਮੈਨੂੰ। ਇਹ ਸਿਰਫ ਤੂੰ ਨਹੀਂ, ਕੋਈ ਵੀ ਵਲੌਗਰ ਆ ਜਿਹੜਾ ਵੀ ਬਿਮਾਰ ਹੋਊਗਾ, ਅੱਜ ਮੈਂ ਬਿਮਾਰ ਆ, ਅੱਜ ਮੈਨੂੰ ਆਹ ਹੋ ਗਿਆ, ਮੈਨੂੰ ਖੰਘ ਹੋ ਗਈ, ਜ਼ੁਕਾਮ ਹੋ ਗਿਆ, ਬੁਖਾਰ ਚੜ੍ਹ ਗਿਆ, ਇਹ ਹੋ ਗਿਆ, ਉਹ ਹੋ ਗਿਆ। ਬਈ ਬਿਮਾਰ ਆ ਤੁਸੀਂ, ਰੈਸਟ ਕਰੋ। ਵਲੌਗ ਬਣਾਉਣਾ ਜ਼ਰੂਰੀ ਹੈ ਬਿਮਾਰੀ ਦੇ ਵਿੱਚ?
ਕਰ ਰਹੇ ਹੋ, ਭਾਵੇਂ ਮੈਨੂੰ ਭਾਵੇਂ ਕਿਸੇ ਨੂੰ ਮਰਜ਼ੀ। ਮੈਨੂੰ ਪਤਾ ਆ ਕਿ ਮੇਰੇ ਨਾਲ ਕੀ ਬੀਤ ਰਹੀ ਹੈ, ਮੈਂ ਕਿਸ ਕੰਡੀਸ਼ਨ ਦੇ ਵਿੱਚ ਆ।
ਭੈਣਾ, ਤੂੰ ਸਾਰੀ ਵੀਡੀਓ ਦੇ ਵਿੱਚ ਆਹੀ ਗੱਲ ਕੀਤੀ ਹੈ, ਮੈਨੂੰ ਡਿਪਰੈਸ਼ਨ ਆ, ਮੈਨੂੰ ਪਤਾ ਮੈਂ ਕਿਵੇਂ ਕੀ ਕਰ ਰਹੀ ਹਾਂ, ਕਿਵੇਂ ਕੀ ਨਹੀਂ ਕਰ ਰਹੀ, ਮੈਂ ਵੀਡੀਓ ਲੈ ਕੇ ਵੀਡੀਓ ਪਾ ਕੇ ਵਿਊ ਨਹੀਂ ਲੈ ਰਹੀ, ਇਹ ਵੋ ਵਗੈਰਾ। ਜੇ ਤੈਨੂੰ ਪਤਾ ਤੇਰੀ ਕੰਡੀਸ਼ਨ ਠੀਕ ਨਹੀਂ ਗੀ, ਤੂੰ ਨਹੀਂ ਠੀਕ ਭੈਣੇ, ਵੀਡੀਓ ਨਾ ਪਾਓ, ਨਾ ਪਾਓ, ਨਾ ਪਾਓ। ਵੀ ਫਿਰ ਇੱਥੇ ਉਹੀ ਗੱਲ ਆ ਜਾਂਦੀ ਹੈ, ਫਿਰ ਦੁਬਾਰਾ ਮੈਂ ਰਿਪੀਟ ਕਰਨ ਲੱਗੀ ਹਾਂ ਵੀ ਤੁਹਾਡੀ ਵੀਡੀਓ ਪਾਉਣ ਨਾਲ, ਤੁਹਾਡੇ ਵਲੌਗ ਪਾਉਣ ਨਾਲ ਤੁਸੀਂ ਠੀਕ ਹੋ ਜਾਓਗੇ? ਤੁਹਾਡੀ ਬਿਮਾਰੀ ਠੀਕ ਹੋ ਜਾਊਗੀ? ਪਤਾ ਨਹੀਂ ਕਿਉਂ ਨਹੀਂ ਇਹਨਾਂ ਵਲੌਗਰਾਂ ਨੂੰ ਸਮਝ ਆਉਂਦੀ ਵੀ ਤੁਸੀਂ ਕਿਉਂ ਨਹੀਂ ਸਮਝ ਆਉਂਦੀ ਇਹਨਾਂ ਨੂੰ ਵੀ ਤੁਸੀਂ ਬਿਮਾਰ ਆ, ਰੈਸਟ ਕਰ ਲਓ, ਠੀਕ ਹੋ ਜਾਓ, ਵਲੌਗਿੰਗ ਫੇਰ ਵੀ ਹੋ ਜਾਊਗੀ। ਇਹ ਨਹੀਂ ਵੀ ਜਦੋਂ ਤੁਸੀਂ ਠੀਕ ਹੋਵੋਗੇ ਤੇ ਉਦੋਂ ਨੂੰ YouTube ਬੰਦ ਹੋ ਜਾਊਗਾ। YouTube ਚੱਲਦਾ ਰਹੂਗਾ, ਨਹੀਂ YouTube ਬੰਦ ਹੁੰਦਾ। ਵਲੌਗਿੰਗ ਤੁਸੀਂ ਬਾਅਦ 'ਚ ਵੀ ਕਰ ਸਕਦੇ ਹੋ, ਵੀਡੀਓ ਬਾਅਦ 'ਚ ਵੀ ਪਾ ਸਕਦੇ ਹੋ, ਪਹਿਲਾਂ ਆਪਦੀ ਸਿਹਤ ਵੱਲ ਧਿਆਨ ਦੇ ਲਓ, YouTube ਵੱਲ ਧਿਆਨ ਬਾਅਦ 'ਚ ਦੇ ਲਿਓ।
ਆ ਉਹਨਾਂ ਨੂੰ ਪਤਾ ਆ ਕਿ ਉਹਨਾਂ ਦਾ ਕੀ ਹਾਲ ਹੋਇਆ ਆ, ਤੇ ਮੈਂ ਸਿਰਫ ਇਹ ਕੋਸ਼ਿਸ਼ ਕਰ ਰਹੀ ਹਾਂ ਕਿ ਮੈਂ ਕਿਸੇ ਨਾ ਕਿਸੇ ਤਰੀਕੇ ਆਪਣੇ ਆਪ ਨੂੰ ਬਿਜ਼ੀ ਕਰਾਂ।
ਤੁਸੀਂ ਬਿਜ਼ੀ ਰੱਖਣਾ ਆਪਦੇ ਆਪ ਨੂੰ, ਬੰਦ ਕਮਰੇ ਦੇ ਵਿੱਚ ਬਹਿ ਕੇ ਕੋਈ 15-20 ਮਿੰਟ, ਅੱਧੇ ਘੰਟੇ ਦੀ ਵੀਡੀਓ ਬਣਾ ਕੇ ਤੁਸੀਂ ਬਿਜ਼ੀ ਨਹੀਂ ਰਹਿਣ ਵਾਲੇ। ਬਿਜ਼ੀ ਰਹਿਣਾ ਨਾ, ਬਾਹਰ ਤੁਰੋ ਫਿਰੋ, ਕੋਈ ਕੰਮ ਧੰਦਾ ਕਰੋ। ਆ ਵੀਡੀਓ ਬਣਾਉਣਾ ਕਿੱਥੇ ਬਿਜ਼ੀ ਰਹਿੰਦੇ ਆ ਬਈ ਤੁਸੀਂ? 15-20 ਮਿੰਟਾਂ ਦੇ ਵਿੱਚ ਵੀਡੀਓ ਬਣ ਜਾਂਦੀ ਹੈ, ਇਹਦੇ ਨਾਲ ਸਾਰਾ ਦਿਨ ਕਿੱਥੋਂ ਬਿਜ਼ੀ ਰਹਿ ਲਓਗੇ? ਕਿੱਥੇ ਤੁਸੀਂ ਧਿਆਨ ਦੂਜੇ ਪਾਸੇ ਲਾ ਲਓਗੇ? ਐਂ ਤਾਂ ਫਿਰ ਤੁਹਾਡੀ ਬਿਮਾਰੀ ਹੋਰ ਵਧੂਗੀ। ਤੁਸੀਂ ਵਿਊ ਲੈਣ ਦੇ ਲਈ ਵੀਡੀਓ ਬਣਾਉਂਦੇ ਆ, ਆਖੇ ਅਸੀਂ ਤਾਂ ਬਿਜ਼ੀ ਰਹਿੰਦੇ ਵੀਡੀਓ ਬਣਾ ਕੇ, ਤੇ ਲੋਕਾਂ ਨੇ ਤਾਂ ਫਿਰ ਬਈ ਤੁਹਾਨੂੰ ਚੱਕਣਾ, ਟਰੋਲ ਕਰਨਾ ਵਾ। ਬਈ ਜੇ ਤੁਸੀਂ ਬਿਮਾਰ ਆ ਤਾਂ ਵੀਡੀਓ ਨਾ ਬਣਾਓ। ਜੇ ਤੁਸੀਂ ਬਿਮਾਰ ਹੈਗੇ ਆ, ਵੀਡੀਓ ਬਣਾਉਣੀ ਆ ਤਾਂ ਇੱਥੇ ਢੰਡੋਰਾ ਤਾਂ ਨਾ ਪਿੱਟੋ ਵੀ ਭਾਈ ਅਸੀਂ ਬਿਮਾਰ ਆ, ਅਸੀਂ ਫੇਰ ਵੀ ਵਲੌਗਿੰਗ ਕਰੀ ਜਾਂਦੇ ਆ, ਸਾਨੂੰ ਮਾੜਾ ਨਾ ਬੋਲੋ। ਵਲੌਗਿੰਗ ਤੁਸੀਂ ਆਪਦੇ ਲਈ ਕਰਦੇ ਆ, ਕਿਸੇ ਲਈ ਨਹੀਂ ਕਰਦੇਗੇ ਵੀ ਜਿਹੜਾ ਲੋਕੀ ਤੁਹਾਨੂੰ ਨਾ ਬੋਲਣਗੇ। ਤੁਸੀਂ ਨਹੀਂ ਠੀਕ, ਵੀਡੀਓ ਨਾ ਬਣਾਓ।
ਮੈਂ ਵਲੌਗ ਪਾ ਕੇ ਮੈਂ ਠੀਕ ਆ, ਹਰ ਇੱਕ ਬੰਦੇ ਨੂੰ ਪੈਸੇ ਦੀ ਲੋੜ ਹੁੰਦੀ ਆ, ਹਰ ਇੱਕ ਬੰਦੇ ਨੇ ਆਪਣਾ ਖਰਚਾ ਕਰਨਾ, ਮੈਂ ਆਪਣੀਆਂ ਦਵਾਈਆਂ ਦਾ ਵੀ ਖਰਚਾ ਕਰਨਾ, ਹਰ ਇੱਕ ਚੀਜ਼ ਲਈ ਹਰ ਇੱਕ ਬੰਦੇ ਨੂੰ ਪੈਸੇ ਦੀ ਲੋੜ ਹੁੰਦੀ ਆ।
ਹਾਂ, ਹੁੰਦੀ ਹੈ ਬਈ, ਹਰੇਕ ਚੀਜ਼ ਦੇ ਲਈ, ਹਰੇਕ ਕੰਮ ਦੇ ਲਈ ਅੱਜ ਕੱਲ੍ਹ ਪੈਸਾ ਚਾਹੀਦਾ। ਕੋਈ ਚੀਜ਼ ਖਰੀਦਣੀ ਹੈ, ਪੈਸਾ ਚਾਹੀਦਾ, ਜੇ ਕੋਈ ਕੰਮ ਕਰਵਾਉਣਾ ਕਰਨਾ ਤਾਂ ਵੀ ਪੈਸਾ ਚਾਹੀਦਾ। ਪੈਸਾ ਜ਼ਰੂਰੀ ਹੈ, ਪਰ ਪੈਸਾ ਆਪਦੀ ਸਿਹਤ ਨਾਲੋਂ ਜ਼ਰੂਰੀ ਨਹੀਂ ਗਾ। ਤੇ ਇਹ ਵੀ ਜ਼ਰੂਰੀ ਨਹੀਂ ਗਾ ਵੀ ਤੁਹਾਨੂੰ ਪੈਸਾ ਸਿਰਫ YouTube ਤੋਂ ਹੀ ਮਿਲੂਗਾ।
ਥੋੜ੍ਹਾ ਜਿਹਾ ਠੀਕ ਹੋ ਜਾਓ, ਪੈਸੇ ਕੇ ਆਸੇ ਪਾਸੇ ਫੜ ਲਓ ਦਵਾਈ ਵਾਸਤੇ, ਥੋੜ੍ਹਾ ਜਿਹਾ ਠੀਕ ਹੋ ਜਾਓ, ਫਿਰ ਵਲੌਗਿੰਗ ਕਰੋ ਭਾਈ। ਤੁਹਾਨੂੰ ਪਤਾ ਤੁਹਾਡੀ ਕੰਡੀਸ਼ਨ ਠੀਕ ਨਹੀਂ ਗੀ। ਇੱਕ ਪਾਸੇ ਤੁਸੀਂ ਕਹਿੰਦੇ ਸਾਡੀ ਕੰਡੀਸ਼ਨ ਠੀਕ ਨਹੀਂ ਗੀ, ਦੂਜੇ ਪਾਸੇ ਕਹਿੰਦੇ ਸਾਡੇ ਕੰਡੀਸ਼ਨ ਠੀਕ ਨਾ ਹੋਣ ਦੇ ਬਾਵਜੂਦ ਵੀ ਅਸੀਂ ਵੀਡੀਓ ਬਣਾਉਂਦੇ ਹਾਂ, ਤੇ ਤੁਸੀਂ ਮੈਨੂੰ ਮਾੜਾ ਕਿਉਂ ਬੋਲਦੇ ਆ? ਪਹਿਲਾਂ ਸੈੱਟ ਹੋ ਜਾਓ ਨਾ, ਥੋੜ੍ਹਾ ਬਹੁਤ ਸਹੀ ਹੋ ਜਾਓ ਤੁਸੀਂ, ਫੇਰ ਵੀਡੀਓ ਬਣਾਓ। ਜੇ ਹਾਂ ਇਹ ਬਿਮਾਰ ਹੋਣ ਦੇ ਬਾਵਜੂਦ ਵੀ ਵੀਡੀਓ ਬਣਾਈ ਜਾਓਗੇ, ਚਲੋ ਤੁਸੀਂ ਬਿਮਾਰ ਆ ਵੀਡੀਓ ਬਣਾਉਂਦੇ ਆ, ਹਰੇਕ ਵੀਡੀਓ ਦੇ ਵਿੱਚ ਆਪਦੀ ਬਿਮਾਰੀ ਦਾ ਢੰਡੋਰਾ ਪਿੱਟੀ ਜਾਓਗੇ, ਭਾਈ ਮੈਂ ਬਿਮਾਰ ਆ, ਮੈਂ ਬਿਮਾਰ ਆ, ਮੈਂ ਬਿਮਾਰ ਆ, ਫਿਰ ਤਾਂ ਲੋਕੀ ਕਹਿਣਗੇ ਵੀ ਬਿਮਾਰੀ ਤਾਂ ਹੈਗੀ ਹੈ ਤੈਨੂੰ, ਪਰ ਬਿਮਾਰੀ ਨੂੰ ਤੂੰ ਇੱਕ ਬਹਾਨਾ ਬਣਾ ਲਿਆ ਵੀ ਹਾਂ ਮੈਂ ਬਿਮਾਰੀ ਦਾ ਨਾਮ ਲਊਂਗੀ, ਵੀਡੀਓ ਬਣਾਉਂਗੀ ਤੇ ਮੈਨੂੰ ਲੋਕੀ ਦੇਖਣਗੇ। ਪਰ ਤੈਨੂੰ ਇਹ ਨਹੀਂ ਸ਼ਾਇਦ ਪਤਾ ਸੀਗਾ ਵੀ ਜੇ ਤੁਸੀਂ ਇੱਥੇ ਇਹ ਡਰਾਮੇ ਕਰੋਗੇ ਨਾ, ਬੇਸ਼ੱਕ ਦੀ ਤੁਸੀਂ ਸੱਚੀ ਬਿਮਾਰ ਆ, ਪਰ ਲੋਕਾਂ ਨੇ ਇੱਥੇ ਡਰਾਮਾ ਹੀ ਦੱਸਣਾ ਵਾ। ਹੁਣ ਜਿੱਥੇ ਤੱਕ ਤੇਰੀ ਅਸਲੀਅਤ ਬਾਹਰ ਨਿਕਲੀ ਹੈ ਵੀ ਤੂੰ ਇਹ ਸਾਰੇ ਡਰਾਮੇ ਕਰਦੀ ਸੀ ਚੈਨਲ ਚਲਾਉਣ ਦੇ ਲਈ, ਹੁਣ ਤੂੰ ਕਹੀ ਨਹੀਂ ਮੇਰੀ ਕੰਡੀਸ਼ਨ ਠੀਕ ਆ, ਫਿਰ ਤੂੰ ਕਹਿ ਦਿੰਦੀ ਮੇਰੀ ਕੰਡੀਸ਼ਨ ਠੀਕ ਨਹੀਂ ਗੀ, ਮੈਂ ਸਟੇਜ 'ਤੇ ਸੀਗੀ, ਇੱਥੇ ਆ ਗਈ ਹਾਂ, ਫਿਰ ਮੈਂ ਉਸੇ ਸਟੇਜ 'ਤੇ ਚਲੀ ਗਈ ਹਾਂ। ਇਹ ਭਾਈ ਫਿਰ ਡਰਾਮੇ ਹੀ ਆ, ਇਹ ਡਰਾਮੇ ਹੀ ਆ। ਤੁਸੀਂ ਨਾ ਵੀਡੀਓ ਬਣਾਓ। ਜੇ ਤੁਹਾਨੂੰ ਲੱਗਦਾ ਨਾ ਤੁਸੀਂ ਵੀਡੀਓ ਬਣਾਉਣ ਕਰਕੇ ਤੁਹਾਨੂੰ ਲੋਕੀ ਬੋਲਦੇ ਆ, ਤੁਹਾਡਾ ਜਿਹੜੀ ਕੰਡੀਸ਼ਨ ਉਹਦੇ ਕਰਕੇ ਹੋਰ ਖਰਾਬ ਹੁੰਦੀ ਹੈ, ਬਿਮਾਰ ਹੁੰਦੇ ਤੁਸੀਂ ਹੋਰ, ਤੇ ਭਾਈ ਵੀਡੀਓ ਨਾ ਬਣਾਓ। ਸੋਸ਼ਲ ਮੀਡੀਆ ਤੇ ਓਨਾ ਚਿਰ ਐਕਟਿਵ ਰਹੋ ਹੀ ਨਾ, ਜ਼ਰੂਰੀ ਹੈ ਤੁਹਾਡਾ ਐਕਟਿਵ ਰਹਿਣਾ? ਤੇ ਹਾਂਜੀ, ਅੱਜ ਦੀ ਵੀਡੀਓ ਇੰਨੀ ਸੀ, ਕਰਦੇ ਹਾਂ ਆਪਾਂ ਵੀਡੀਓ ਨੂੰ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।